ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡਾ ਫਤਵਾ ਦਿੱਤਾ ਗਿਆ, MP ਬਣਾਇਆ ਗਿਆ। ਖਡੂਰ ਸਾਹਿਬ ਦੀ ਲੋਕ ਸਭਾ ਕਨਸਟੀਟੂਐਂਸੀ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਬੜੇ ਹੀ ਸ਼ਾਨਦਾਰ ਪ੍ਰਦਰਸ਼ਨ ਕਰਕੇ ਜਿੱਤ ਹਾਸਲ ਕੀਤੀ ਹੈ। ਲੋਕਾਂ ਨੇ ਵੱਡਾ ਫਤਵਾ ਪਾਇਆ ਔਰ ਵੱਡਾ ਮਾਰਜਨ ਵੀ ਜਿੱਤਿਆ, ਪਰ ਇੱਥੇ ਆ ਕੇ ਹੁਣ ਗੱਲ ਨਿਬੜ ਨਹੀਂ ਗਈ, ਇੱਥੇ ਆ ਕੇ ਤਾਂ ਸਗੋਂ ਸਫ਼ਰ ਸ਼ੁਰੂ ਹੋਇਆ। ਭਾਈ ਅੰਮ੍ਰਿਤਪਾਲ ਸਿੰਘ MP ਬਣ ਚੁੱਕੇ ਨੇ ਔਰ ਹੁਣ ਲੋਕ ਆਪਣੇ MP ਤੋਂ, ਜਿਸ ਨੂੰ ਲੋਕਾਂ ਨੇ ਜਿਤਾਇਆ ਆ, ਜਿਹਨੂੰ ਵੱਡਾ ਫਤਵਾ ਦਿੱਤਾ ਹੈ ਲੋਕਾਂ ਨੇ, ਉਹ ਉਸ MP ਤੋਂ ਆਸ ਰੱਖਣਗੇ ਕਿ ਜੇ ਅਸੀਂ ਤੈਨੂੰ ਜਿਤਾਇਆ ਤੇ ਤੂੰ ਸਾਡੇ ਕੰਮ ਵੀ ਕਰ। ਉਸੇ ਵਾਸਤੇ ਕਿਸਾਨ ਜਿਹੜੇ ਨੇ ਉਹ ਝੰਡੇ ਚੱਕ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਪਹੁੰਚ ਗਏ। ਲੰਘੇ ਕੱਲ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਮਜਮਾ ਲੱਗ ਗਿਆ। ਕਿਸਾਨ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਬਾਹਰ ਆ ਕੇ ਬਹਿ ਗਏ। ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਪਰਿਵਾਰ ਦੇ ਅੱਗੇ ਆਪਣੀਆਂ ਮੰਗਾਂ ਲੈ ਕੇ ਬਹਿ ਗਏ ਔਰ ਕਿਸਾਨਾਂ ਨੇ ਇਹ ਮੰਗ ਕੀਤੀ ਕਿ ਸਾਡੀ ਸੰਪੂਰਨ ਗੱਲ ਸੁਣੀ ਜਾਵੇ। ਕਿਸਾਨ ਆਪਣੀਆਂ ਮੰਗਾਂ ਲੈ ਕੇ ਉੱਥੇ ਆਏ ਨੇ। ਕਿਸਾਨ ਚਾਹੁੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦਾ ਹੁਣ ਲੋਕ ਸਭਾ ਤੱਕ ਹੱਥ ਵਹੇਗਾ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੁਣ ਕੇਂਦਰ ਕੋਲ ਜਾ ਕੇ ਬੈਠਣਗੇ, ਕੇਂਦਰ ਦੇ ਸਾਹਮਣੇ ਜਾ ਕੇ ਬੈਠਣਗੇ, ਉਹ ਭਾਈ ਅੰਮ੍ਰਿਤਪਾਲ ਸਿੰਘ ਸਾਡੀਆਂ ਮੰਗਾਂ ਕੇਂਦਰ ਤੱਕ ਪਹੁੰਚਾਉਣ ਵੀ, ਕੇਂਦਰ ਸਰਕਾਰ ਤੱਕ ਸਾਡੀਆਂ ਮੰਗਾਂ ਨੂੰ ਲਿਜਾਣ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਜਿਤਾਇਆ। ਔਰ ਕਿਸਾਨਾਂ ਨੇ ਆਪਣਾ ਪੂਰਾ ਮਜਮਾ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਬਾਹਰ ਲਗਾ ਦਿੱਤਾ। ਸੁਭਾਵਿਕ ਤੌਰ ਦੇ ਉੱਤੇ ਐਮਪੀਸ਼ਿਪ ਜਿੱਤਣਾ ਹੀ ਸਫ਼ਰ ਮੁਕੰਮਲ ਕਰਨਾ ਨਹੀਂ ਹੁੰਦਾ, ਮੰਜ਼ਿਲ MP ਜਿੱਤਣਾ ਨਹੀਂ ਹੁੰਦੀ, ਮੰਜ਼ਿਲ ਹੁੰਦੀ ਹੈ ਲੋਕਾਂ ਦਾ ਕੰਮ ਕਰਨਾ, ਲੋਕਾਂ ਦਾ ਕੰਮ ਕਰਕੇ ਲੋਕਾਂ ਦੇ ਵਿੱਚ ਆਪਣੀ ਹਰਮਨਪ੍ਰਿਯਤਾ ਬਣਾਉਣਾ। ਸ਼ਾਇਦ ਇਹ ਮੰਜ਼ਿਲ ਵੀ ਨਹੀਂ ਹੁੰਦੀ, ਇਹ ਸਫ਼ਰ ਲਗਾਤਾਰ ਚੱਲਦਾ ਰਹਿੰਦਾ, ਕਿਉਂਕਿ ਲੋਕ ਸੇਵਾ ਆ, ਇਲੈਕਸ਼ਨਸ ਦੇ ਵਿੱਚ ਆਉਣਾ, ਵੋਟਾਂ ਪੈਣਾ, ਚੋਣ ਜਿੱਤਣਾ ਔਰ ਉਸ ਤੋਂ ਬਾਅਦ ਅਸਲੀ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ। ਉਸ ਤੋਂ ਬਾਅਦ ਸਿਆਸੀ ਭਵਿੱਖ ਦੀ ਸ਼ੁਰੂਆਤ ਹੁੰਦੀ ਹੈ ਕਿ ਲੋਕ ਕੀ ਦੁਬਾਰਾ ਤੁਹਾਨੂੰ ਫਤਵਾ ਦੇਣਗੇ ਕਿ ਨਹੀਂ। ਲੋਕਾਂ ਨੇ ਜ਼ਰੂਰ ਵੱਡੀਆਂ ਆਸਾਂ ਪ੍ਰਗਟ ਕੀਤੀਆਂ ਨੇ, ਲੋਕਾਂ ਨੇ ਜ਼ਰੂਰ ਵੱਡਾ ਫਤਵਾ ਦਿੱਤਾ, ਸ਼ਾਇਦ ਇਸ ਕਰਕੇ ਕਿ ਲੋਕਾਂ ਨੂੰ ਆਸ ਹੈ ਕਿ ਜਿਹੜੇ ਅੱਜ ਤੱਕ ਨਹੀਂ ਕਰ ਸਕੇ ਬਾਕੀ ਲੀਡਰ, ਜਿਹੜੀਆਂ ਚੀਜ਼ਾਂ ਅੱਜ ਤੱਕ ਸਾਡੀਆਂ ਪੂਰੀਆਂ ਨਹੀਂ ਹੋ ਸਕੀਆਂ, ਜਿਹੜੀਆਂ ਪੁਰਾਤਨ ਪਾਰਟੀਆਂ, ਰਵਾਇਤੀ ਪਾਰਟੀਆਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰ ਸਕੀਆਂ, ਉਹ ਭਾਈ ਅੰਮ੍ਰਿਤਪਾਲ ਸਿੰਘ ਸ਼ਾਇਦ ਕਰ ਦੇਣ। ਤੇ ਉਸੇ ਵਾਸਤੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਵਿੱਚ ਹੁਣ ਡੇਰੇ ਲਾ ਲਏ। ਕਿਸਾਨ ਲੀਡਰ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਵਿੱਚ ਮਜਮਾ ਲਾ ਕੇ ਬਹਿ ਗਏ ਔਰ ਉੱਥੇ ਜਾ ਕੇ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਸੁਣਾਉਣੀਆਂ ਸ਼ੁਰੂ ਕੀਤੀਆਂ। ਕੀ ਹਾਲਾਤ ਬਣੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਲੰਘੇ ਕੱਲ, ਆਓ ਵੇਖਦੇ ਹਾਂ।
ਪਰ ਦੁੱਖ ਦੀ ਗੱਲ, ਲੋਕਤੰਤਰ ਨੂੰ ਭਾਜਪਾ ਸਰਕਾਰ ਕੁਚਲਣ ਚਾਰ ਘੰਟਿਆਂ ਦੇ ਵਿੱਚ ਹੀ ਵਾਪਸ ਲੈ ਗਿਆ ਹੋਵੇ। ਕਿੱਡਾ ਤਗੜਾ ਲੋਕਤੰਤਰ ਦਾ ਘਾਣ ਕੀਤਾ ਇਹਨਾਂ ਸਰਕਾਰਾਂ। ਉਹ ਜਿਹੜਾ ਬਲਤਕਾਰੀ ਆ, ਉਹ ਜਿਹੜਾ ਕਿਸੇ ਦੀ ਜਨਾਨੀ ਨਹੀਂ ਛੱਡਦਾ, ਉਹਨੂੰ ਪੰਦਰਾਂ ਦਿਨਾਂ ਬਾਅਦ ਪਰੋਲ ਦਿੱਤੀ ਜਾਂਦੀ ਆ। ਤੇ ਜਿਹੜਾ ਲੋਕਾਂ ਦੀਆਂ ਧੀਆਂ ਦਾ ਰਖਵਾਲਾ ਵਾ, ਉਹ ਜਿਹੜਾ ਨਸ਼ੇੜੀਆਂ ਨੂੰ ਮੱਤ ਦੇ ਕੇ ਅੰਮ੍ਰਿਤ ਦੇ ਪਾਨ ਕਰਵਾ ਰਿਹਾ ਵਾ, ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਧੱਕ ਕੇ।
ਆਪਣੇ ਨਾਲ ਸਤਿਕਾਰ ਹੋ ਰਿਹਾ।
ਇਧਰ ਪਰੋਂ ਨਾਲੇ ਜਾਣ।
ਜੇ ਸਾਡੇ ਯੋਧੇ ਅੰਮ੍ਰਿਤਪਾਲ ਨੇ ਸਿਰ ਚੁੱਕਿਆ ਸਿੱਖੀ ਵਾਸਤੇ, ਤੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਸਤਨਾਮ ਸਿੰਘ ਖੋਜਕੀਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ।
ਅੱਜ ਜਿਹੜਾ ਹੈਗਾ ਮੰਗ ਪੱਤਰ ਦੇਣ ਦੇ ਲਈ ਪਹੁੰਚੇ ਹੋ, ਕੀ ਸਾਰਾ ਮੈਟਰ ਹੈਗਾ ਇੱਥੇ ਜਨਪੁਰ ਸਾਡੇ ਜਿਹੜੀ ਇਕੱਤਰਤਾ ਤੁਹਾਡੀ?
ਮੈਟਰ ਸਾਡਾ ਇਹ ਵੀ ਜਿੰਨੇ ਵੀ ਮੰਤਰੀ ਭਾਜਪਾ ਨੂੰ ਛੱਡ ਕੇ ਜਿੰਨੇ ਜਿੱਤੇ ਆ, ਉਹਨਾਂ ਸਾਰੇ ਮੰਤਰੀਆਂ ਨੂੰ ਮੰਗ ਪੱਤਰ ਦੇਣਾ ਸੀ, ਜਿੰਨੀਆਂ ਸਾਡੀਆਂ ਮੰਗਾਂ ਕਿਸਾਨਾਂ ਦੀਆਂ, ਜਿਵੇਂ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, ਜਿਵੇਂ ਐਮਐਸਪੀ ਗਰੰਟੀ ਕਾਨੂੰਨ ਆ, ਜਿੰਨੇ ਵੀ ਕਿਸਾਨਾਂ ਦੇ ਮਸਲੇ ਆ ਜਿਨ੍ਹਾਂ ਕਰਕੇ ਅਸੀਂ ਧਰਨਿਆਂ ਤੇ ਬੈਠੇ ਆ, ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲਣ ਡਏ ਆ। ਉਹਦੇ ਸੰਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀ ਜੀ ਤੇ ਸਾਰਿਆਂ ਕਰਨਾ ਚਾਹੀਦਾ, ਸਾਰਿਆਂ ਨੂੰ ਮੰਗ ਪੱਤਰ ਦੇਣਾ ਸੀਗਾ। ਇਹ ਅੰਮ੍ਰਿਤਪਾਲ ਸਿੰਘ ਜਿਹੜੇ ਆਪ ਜੇਲ੍ਹ 'ਚ ਜੇਲ੍ਹ 'ਚ ਅੱਜ ਸਰਕਾਰ ਦਿੱਤੇ ਆ ਤੇ ਉਹਦੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਦਿੱਤਾ ਜੀ ਮੰਗ ਪੱਤਰ।
ਕੀ ਆਸ਼ਵਾਸਨ ਦਿਲਵਾਇਆ ਗਿਆ ਜੀ ਤੁਹਾਨੂੰ ਪਰਿਵਾਰ ਵੱਲੋਂ?
ਵੇਖੋ ਜੀ, ਉਹਨਾਂ ਕਿਹਾ ਵੀ ਜੇ ਸਾਡੀ ਜਿਵੇਂ ਡੀਸੀ ਸਾਹਿਬ ਜਾਂ ਜਾ ਕੇ ਦੇਣਗੇ ਡੀਸੀ ਸਾਹਿਬ ਨੂੰ ਜਾਂ ਆ ਕੇ ਲੈ ਜਾਣਗੇ, ਜਾਂ ਇਹਨਾਂ ਨੇ ਜਾ ਕੇ ਉੱਥੋਂ ਨੂੰ ਅੰਮ੍ਰਿਤਪਾਲ ਨੂੰ ਸਾਈਨ ਜੇ ਸਾਈਨ ਕਰਨ ਦੀ ਲੋੜ ਪਈ ਸਾਈਨ ਕਰਵਾ ਕੇ ਜਿਹੜੇ ਆ ਫੇਰ ਉਹ ਰਾਜ ਸਭਾ ਭੇਜਿਆ ਜਾਊਗਾ ਲੋਕ ਸਭਾ 'ਚ।
ਲੱਗਦਾ ਨਹੀਂ ਕਿ ਜਿਵੇਂ ਦੂਸਰੇ ਐਮਪੀਆਂ ਦੇ ਘਰ ਦੇ ਬਾਹਰ ਉੱਚ ਅਧਿਕਾਰੀ ਪਹੁੰਚਦੇ ਨੇ, ਅੱਜ ਇੱਥੇ ਕੋਈ ਵੀ ਉੱਚ ਅਧਿਕਾਰੀ ਜਿਹੜਾ ਵਾ ਉਹ ਨਹੀਂ ਪਹੁੰਚਦਾ?
ਦੂਜੇ
ਉਹ ਇਸ ਕਰਕੇ ਨਹੀਂ ਆਇਆ ਵੀ ਅੰਮ੍ਰਿਤਪਾਲ ਆਪ ਤੇ ਇੱਥੇ ਹੈ ਨਹੀਂ, ਆਪ ਤੇ ਜੇਲ੍ਹ ਵਿੱਚ ਜੇਲ੍ਹ ਵਿੱਚ ਦਿੱਤੇ ਆ। ਦੇਣਾ ਮੰਗ ਪੱਤਰ ਜਿਹੜਾ ਪਰਿਵਾਰ ਨੂੰ ਆ। ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅੰਮ੍ਰਿਤਪਾਲ ਨੂੰ। ਜੇ ਇਗਨੋਰ ਨਾ ਕਰਦੀ ਹੋਵੇ, ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾ, ਜਿਹਨੂੰ ਜਿਹਨੂੰ ਮੂੰਹ ਨਹੀਂ ਲਾਇਆ ਲੋਕਾਂ ਨੇ, ਪੰਜਾਬੀਆਂ ਨੇ, ਉਹਨੂੰ ਚੁੱਕ ਕੇ ਲੋਕ ਸਭਾ 'ਚ ਲੈ ਗਏ ਆ। ਜਿਹੜਾ ਵੱਧ ਤੋਂ ਵੱਧ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵਾ ਅੰਦਰ ਦਿੱਤਾ ਵਾ। ਇਹ ਕਰਕੇ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ। ਇਹਨਾਂ
ਹੁਣ ਕੀ ਭਰੋਸਾ ਜਿਹੜਾ ਹੈਗਾ ਬਾਪੂ ਤਰਸੇਮ ਸਿੰਘ ਵੱਲੋਂ ਦਿੱਤਾ ਗਿਆ?
ਉਹਨਾਂ ਆਖਿਆ ਜੀ ਬਿਲਕੁਲ ਅਸੀਂ ਜਿਹੜਾ ਤੁਹਾਡਾ ਮੰਗ ਪੱਤਰ ਪਹੁੰਚਾਵਾਂਗੇ ਤੇ ਬਾਕੀ ਮੰਗ ਪੱਤਰ ਸਾਡੇ ਪਹੁੰਚ ਜਾਣਗੇ।
ਹੂੰ
ਜੋ ਸਰਕਾਰ ਜਿਹੜੀ ਅਸੀਂ ਚਾਹੁੰਦੇ ਆ ਕਿ ਸਰਕਾਰ ਗੌਰ ਕਰੇ ਇਹਨਾਂ ਚੀਜ਼ਾਂ ਤੇ ਤੇ ਸਾਨੂੰ ਧਰਨੇ ਦੇ ਬੈਠਿਆਂ ਸਾਰੇ ਮਸਲੇ ਹੱਲ ਹੋਣ ਤੇ ਅਸੀਂ ਆਪਣੇ ਘਰਾਂ ਨੂੰ ਆਈਏ।
ਹੂੰ ਠੀਕ।
Subscribe to One India channel and never miss an update.